ਦੀ ਟੀਮ ਦੇ ਨਾਲ ਹੈ।
ਨਹੀਂ ਤਾਂ ਕਿਤੇ ਦੁਬਾਰਾ ਡਾਊਨਲੋਡ ਕਰਨਾ ਨਾ ਪੈ ਜਾਵੇ।
ਕੀ, ਫੇਸਬੁੱਕ?
ਉਹ ਦੂਜੀ ਐਪ ਜੀ।
ਭੰਗਰ ਖੇੜਾ ਤੇ ਕਬੂਲ ਸ਼ਾਹ ਦੀਆਂ ਦੋਵੇਂ ਟੀਮਾਂ ਬਈ ਨੇੜੇ ਰਹਿਓ ਤੇ ਪਲੇਅਰ ਆਪਦੇ ਪੂਰੇ ਕਰਕੇ ਰੱਖਿਓ ਮੇਰਾ ਭਰਾ।
ਲੈ ਵੀ ਫੌਜੀ ਸਾਹਿਬ ਆ ਜਾਓ ਗਰਾਊਂਡ ਦੇ ਨੇੜੇ, ਕਬੂਲ ਸ਼ਾਹ ਵਾਲਾ ਫੌਜੀ ਆ ਜੇ ਗਰਾਊਂਡ ਦੇ ਨੇੜੇ ਤੇ ਭੰਗਰ ਖੇੜੇ ਵਾਲੇ ਮੁੰਡੇ। ਠੀਕ ਹੈ ਜੀ, ਦੂਜੀ ਟੀਮ ਹੈ ਫੌਜੀ ਦੀ ਅੱਜ। ਅੱਜ ਬੀ ਟੀਮ ਤਿਆਰ ਕੀਤੀ, ਗੱਲਾਂ ਵੱਡੀਆਂ ਨੇ। ਆਓ ਸਾਹਮਣੇ ਖੇਡ ਦੇ ਗਰਾਊਂਡ ਦੇ ਵਿੱਚ ਖਿਡਾਰੀ ਫੇਰ ਤਿਆਰ ਬਰ ਤਿਆਰ ਨੇ। ਮੁਕਾਬਲਾ ਚੋਟੀ ਦਾ ਦੋਵੇਂ ਟੀਮਾਂ ਦੇ ਖਿਡਾਰੀਆਂ ਦਾ। ਲੈ ਵੀ ਫੌਜੀਆ, ਪਾਣੀ ਦਾ ਕਹਿਰ ਬਹੁਤ ਆ, ਕਈਆਂ ਨੂੰ ਪਾਣੀ ਰਾਸ ਆ ਗਿਆ ਤੇ ਕਈਆਂ ਦੇ ਫਿਰ ਗਿਆ।
YouTube ਤੇ ਚਲਾਇਆ।
ਖੇਡ ਦੇ ਮੈਦਾਨ ਦੇ ਵਿੱਚ ਕਮਾਲ ਜਿਹੜੀ ਹੈ, ਆਓ ਕਿਤੇ ਚੋਬਰਾਂ ਨੇ ਕਰ ਦਿੱਤੀ ਹੈ। ਗੱਲਾਂ ਬਾਤਾਂ ਟਿਕਾਣੇ ਨੇ ਖੇਡ ਦੇ ਗਰਾਊਂਡ ਦੇ ਵਿੱਚ ਮੇਰੇ ਮਿੱਤਰੋ। ਆਓ ਖਿਡਾਰੀ ਕਿਹੜਾ ਕਮਾਲ ਕਰਦਾ ਹੈ, ਪਰ ਸਾਹਮਣੇ ਮੇਰੇ ਮਿੱਤਰੋ ਬਾਸੀਆਂ ਬੀ ਟੀਮ ਦੇ ਖਿਡਾਰੀ ਧੰਨ ਧੰਨ ਕਰਵਾਈ ਤੁਰੇ ਆਉਂਦੇ ਆ। ਲੈ ਵੀ ਬਾਈ ਜੀ, ਨੰਬਰ ਦੱਸਿਓ ਪਿਛਲੇ ਪਾਸੇ ਕਿੰਨੇ ਕਿੰਨੇ ਆ ਟੀਮਾਂ ਦੇ ਪਲੇਅਰਾਂ ਦੇ। 6 ਤੇ 4, ਵਾਹ ਜੀ ਵਾਹ। 6 ਨੰਬਰ ਨੇ ਬਾਸੀਆਂ ਦੀ ਬੀ ਟੀਮ 4 ਨੰਬਰ ਡੀਏਵੀ ਕਾਲਜ ਦੀ ਟੀਮ ਦੇ ਨੇ।
ਅੰਕਲ ਜੀ, ਅੰਕਲ ਜੀ, ਅੰਕਲ ਜੀ।
6 ਤੇ 4 ਦੀ ਟੱਕਰ। ਆਓ ਮੁਕਾਬਲਾ ਬਾਹਲਾ ਤਗੜਾ ਦੋਵੇਂ ਟੀਮਾਂ ਦੇ ਖਿਡਾਰੀਆਂ ਦਾ। ਆਓ ਖਿਡਾਰੀ ਤਿਆਰ ਬਰ ਤਿਆਰ ਨੇ ਵੀ ਹੋਣ ਮਨਸੂਬੇ ਨੇਕ ਤੇ ਬੰਦਾ ਕੀ ਨਹੀਂ ਕਰ ਸਕਦਾ। ਆਓ ਕਾਕੋ ਵਾਲੀਆ ਬੂੰਦ ਬੂੰਦ ਨਾਲ ਸਾਗਰ ਭਰ ਸਕਦਾ ਤੇ ਉਸ ਡਾਢੇ ਦੇ ਲੜ ਲੱਗ ਕੇ ਬੇੜੀ ਤਰਦੀ ਹੁੰਦੀ ਹੈ ਵੀ ਤੁਣਕਾ ਤੁਣਕਾ ਤੁਰ ਕੇ ਆਓ ਹੁੰਦੀ ਹੈ ਵੀ ਨਵੀਂ ਵਿਆਹੀ ਦੀ ਸੰਗ ਟੁੱਟਦਿਆਂ ਥੋੜ੍ਹਾ ਟਾਈਮ ਤੇ ਲੱਗ।
ਹੁਣ ਦੂਜੇ ਪਾਸੋਂ ਕਰਨਾ